ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News Channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਲੋਕ ਫੋਕੀ ਸ਼ੋਹਰਤ ਵਾਸਤੇ ਕੀ ਕੁਝ ਕਰਦੇ ਨੇ। ਐਸਾ ਇੱਕ ਮਾਮਲਾ ਜਿਹੜਾ ਬਟਾਲੇ ਤੋਂ ਸਾਹਮਣੇ ਆ ਰਿਹਾ, ਜਿੱਥੇ ਕੱਪੜੇ ਦੇ ਸ਼ੋਰੂਮ ਦੇ ਉੱਤੇ ਫਾਇਰ ਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ police ਕੋਲ ਇਹ ਮਾਮਲਾ ਪਹੁੰਚਦਾ ਹੈ, police ਇਨਵੈਸਟੀਗੇਸ਼ਨ ਕਰਦੀ ਹੈ, ਤਾਂ ਪਤਾ ਚੱਲਦਾ ਹੈ ਕਿ ਸ਼ੋਰੂਮ ਦੇ ਮਾਲਕ ਵੱਲੋਂ ਆਪਣੇ ਉੱਤੇ ਆਪ ਹੀ ਜਿਹੜੀਆਂ ਗੋਲੀਆਂ ਚਲਵਾਈਆਂ ਜਾਂਦੀਆਂ ਹਨ। ਇਹ ਕਿਉਂ ਚਲਵਾਈ ਜਾਂਦੀਆਂ ਹਨ? ਕਿਉਂਕਿ ਫੋਕੀ ਸ਼ੋਹਰਤ ਚਾਹੀਦੀ ਸੀ ਸਿਕਿਉਰਿਟੀ ਵਾਸਤੇ। ਉਸਨੇ ਪਹਿਲਾਂ ਤਾਂ ਜਿਹੜੇ ਲੋਕ ਹਾਇਰ ਕੀਤੇ, ਉਸ ਤੋਂ ਬਾਅਦ ਆਪਣੇ ਸ਼ੋਰੂਮ ਤੇ ਉੱਤੇ ਆਪ ਹੀ ਜਿਹੜੀਆਂ ਗੋਲੀਆਂ ਚਲਾਈਆਂ ਤਾਂ ਜੋ ਕਿ ਉਸ ਨੂੰ ਸਿਕਿਉਰਿਟੀ ਮਿਲ ਸਕੇ। ਦੇਖੋ ਲੋਕ ਕਿੱਥੋਂ ਤੱਕ ਜਿਹੜੇ ਨੇ ਉਹ ਆਪਣੇ ਡਿੱਗ ਜਾਂਦੇ ਨੇ ਕਿ ਉਹ ਉਹਨਾਂ ਨੂੰ ਇੰਨੀ ਕੁ ਜ਼ਿਆਦਾ ਸ਼ੋਹਰਤ ਚਾਹੀਦੀ ਹੁੰਦੀ ਹੈ ਕਿ ਉਹ ਕੁਝ ਵੀ ਕਰਨ ਨੂੰ ਜਿਹੜਾ ਉਹ ਤਿਆਰ ਹੋ ਜਾਂਦਾ। ਪਰ ਫਿਲਹਾਲ ਜਿਹੜਾ police ਵੱਲੋਂ ਇਸ ਪੂਰੇ ਮਾਮਲੇ ਨੂੰ ਟਰੇਸ ਕਰ ਲਿੱਤਾ ਗਿਆ, ਸ਼ੋਰੂਮ ਦੇ ਮਾਲਕ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ, ਤਾਂ ਜਿਹੜੇ ਬੰਦੇ ਹਾਇਰ ਕੀਤੇ ਹੋਏ ਸੀ ਉਸ ਨੂੰ ਵੀ ਜਿਹੜਾ ਗ੍ਰਿਫਤਾਰ ਕਰਕੇ police ਵੱਲੋਂ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਔਰ ਤੁਸੀਂ ਸੁਣੋ police ਅਧਿਕਾਰੀਆਂ ਦੇ ਜ਼ੁਬਾਨੀ ਕਿਸ ਤਰ੍ਹਾਂ ਇਸ ਪੂਰੀ ਮਾਮਲੇ ਨੂੰ ਜਿਹੜੀ ਆ, ਇਸ ਪੂਰੀ ਵਾਰਦਾਤ ਨੂੰ ਇਹਨਾਂ ਲੋਕਾਂ ਵੱਲੋਂ ਅੰਜਾਮ ਦਿੱਤਾ ਗਿਆ।
ਇਹ ਜੱਸਾ ਸਿੰਘ ਹਾਲ ਸਿਟੀ ਬਟਾਲਾ ਉੱਥੇ ਪੈਂਦਾ ਹੈ। ਤਾਂ ਉੱਥੇ ਆ ਕੇ ਤਿੰਨ ਅਣਪਛਾਤੇ ਬੰਦੇ ਆ ਕੇ ਗੋਲੀਆਂ ਮਾਰਦੇ ਹੈ ਦੁਕਾਨ ਦੇ ਉੱਤੇ। ਤਾਂ ਇਹ ਬੜਾ ਸੰਗੀਨ ਅਪਰਾਧ ਸੀਗਾ। ਤਾਂ ਜਦੋਂ ਇਨਸੀਡੈਂਟ ਹੁੰਦਾ ਹੈ, ਨਾਲ ਨਾਲ ਫੇਸਬੁੱਕ ਤੇ ਇੱਕ ਧਰਮਾ ਸੰਧੂ ਨਾਮ ਦਾ ਇੱਕ ਬੰਦਾ ਇਹਦੀ ਰਿਸਪੌਂਸਿਬਿਲਟੀ ਚੁੱਕਦਾ ਹੈ। ਉਹ ਆਪਣੀ ਫੇਸਬੁੱਕ ਪੋਸਟ ਦੇ ਵਿੱਚ ਲਿਖਦਾ ਹੈ, ਅੱਜ ਜੋ ਬਟਾਲੇ ਵਿੱਕੀ ਫੈਸ਼ਨ ਲੰਡਨ ਸ਼ੋਰੂਮ ਤੇ ਜੋ ਗੋਲੀਆਂ ਚੱਲੀਆਂ ਤੇ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰੀ ਮੈਂ ਧਰਮਾ ਸੰਧੂ ਲੈਂਦਾ ਹਾਂ। ਇਹਨੂੰ ਬਹੁਤ ਵਾਰੀ ਅਸੀਂ ਪਹਿਲਾਂ ਵੀ ਸਮਝਾ ਚੁੱਕੇ ਹਾਂ, ਫਿਰ ਉਸ ਚੀਜ਼ ਨੂੰ ਇਗਨੋਰ ਕੀਤਾ ਤੇ ਅੰਜਾਮ ਅੱਜ ਇਹਦੇ ਸਾਹਮਣੇ ਹੈ। ਇਹਨੂੰ ਕੋਈ ਵੀ ਸਿਕਿਉਰਿਟੀ ਨਾ ਦਿੱਤੀ ਜਾਵੇ, ਅਸੀਂ ਉਸ ਅਫਸਰ ਦਾ ਵੀ ਨੁਕਸਾਨ ਕਰਾਂਗੇ ਜੋ ਇਹਦੇ ਵਾਸਤੇ ਅੱਗੇ ਆ ਖੜੂਗਾ। ਵਿੱਕੀ ਨੂੰ ਸਾਡੀ ਆਖਰੀ ਸਲਾਹ, ਤੂੰ ਰੈਡੀ ਹੋ ਜਾ ਆਪਣੀ ਮੌਤ ਲਈ। ਸੋ ਇਹ ਜਿਹੜਾ ਇੱਕ ਫੇਸਬੁੱਕ ਪੋਸਟ ਸਾਡੇ ਕੋਲ ਆ ਜਾਂਦਾ ਹੈ, ਤਾਂ ਇਹਦਾ ਵੀ ਅਸੀਂ ਕੋਗਨੀਜ਼ੈਂਸ ਲੈਂਦੇ ਹੈ ਐਂਡ ਇਹਦਾ ਇਮੀਡੀਏਟਲੀ ਇੱਕ FIR number 70 2025 ਦਾ ਸਿਟੀ ਬਟਾਲਾ ਥਾਣੇ ਦੇ ਵਿੱਚ ਦਰਜ ਹੁੰਦਾ ਹੈ under sections of extortion, threat and acts endangering to life। ਨਾਲ ਅਸੀਂ 25 ਆਰਮਸ ਐਕਟ ਦਾ ਇਹਦੇ ਵਿੱਚ ਸੈਕਸ਼ਨ ਲਾਇਆ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News Channel ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News Channel.